ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਚੰਗੇ ਰਿਕਾਰਡ ਵਾਲੇ, ਚੰਗੇ ਦੁੱਧ ਵਾਲੀਆਂ ਵਿਦ ਡਿਟੇਲ ਐਚਐਫ ਗਾਵਾਂ ਵੱਡੀਆਂ ਦਿਖਾਉਣੀਆਂ ਫਾਰਮ ਵਾਲੀਆਂ। ਇਹ ਸੇਲ ਆ, ਡਿਟੇਲ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈਣੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 97796 ਜੀ 21161 ਜੀ।
97796 21161।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖ ਰਹੇ ਆ, ਤੇ ਕਿਹੜਾ ਸੂਆ ਸੂਰੀ ਆ?
ਅੱਜ ਆਪਾਂ ਇਹ ਦੋ ਵਹਿੜਾਂ ਦਿਖਾਉਣੇ ਜੀ ਹੁਣ ਵੀਡੀਓ ਦੇ ਵਿੱਚ।
ਜੀ।
ਇਹ ਜਿਹੜੀ ਆ ਇੱਕ ਨੰਬਰ ਤੇ ਵਹਿੜ ਦਿਖਾਵਾਂਗੇ, ਇਹ ਤਾਂ ਲੈਂਦੀ ਆ 15 ਕੁ ਦਿਨ ਦੀ ਹੈ ਜੀ, 10 ਤੋਂ 15 ਕੁ ਦਿਨ।
ਜੀ।
ਉਹ ਹਫ਼ਤੇ ਕੁ ਦੇ ਲਗਭਗ, ਹਫ਼ਤਾ 10 ਦਿਨ ਲੈ ਜਾ ਸਕਦੇ।
ਦੋਨੇ ਇੱਕੋ ਫਾਰਮ ਚੋਂ ਆਈਆਂ ਵੇ?
ਦੋਨੇ ਇੱਕੋ ਫਾਰਮ ਚੋਂ ਆਈਆਂ ਜੀ, ਫੁੱਲ ਡਿਟੇਲ ਨਾਲ ਆਈਆਂ ਜੀ।
ਕਿਹੜੇ ਸੀਮਨ ਦੀ ਆ, ਕਿਹੜਾ ਲੱਗਿਆ?
ਕਿਹੜੇ ਸੀਮਨ ਦੀ ਆਪ ਆ, ਕਿਹੜਾ ਲੱਗਿਆ ਵਾ, ਸਾਰਾ ਕੋਲੇ WhatsApp ਆਪਣੇ ਕੋਲੇ ਆਇਆ ਹੋਇਆ ਜੀ।
ਠੀਕ ਹੈ।
ਜਿਹੜਾ ਬੰਦਾ ਆਪਣੇ ਨਾਲ ਸੌਦਾ ਚਲਾਊ, ਪਹਿਲਾਂ ਮੰਗਵਾ ਕੇ ਫਿਰ ਸੌਦਾ ਕਰ ਸਕਦਾ।
ਫਾਰਮ ਵਾਲੀ ਵੀਡੀਓ ਵਗੈਰਾ ਸਭ ਕੁਛ ਆ?
ਸਾਰਾ ਕੁਝ ਮਿਲੂ ਫਾਰਮ ਚੋਂ, ਵੀਡੀਓ ਵੀ ਮਿਲੂ, ਰਿਕਾਰਡ ਵੀ ਮਿਲੂ, ਸਾਰਾ ਕੁਝ ਮਿਲੂ।
ਜੀ, ਤੇ ਉਹ ਆਪਾਂ ਸਾਰਾ ਜਿਹੜਾ ਬੰਦਾ ਸੌਦਾ ਕਰੂ ਉਹਨੂੰ ਮਿਲ ਜੂਗਾ?
ਹਾਂ, ਉਹਨੂੰ ਮਿਲ ਜੂ ਜੀ।
ਤੇ 15 ਦਿਨ ਇਹਦੇ ਬਾਕੀ ਆ, ਸੂਆ ਸੂਰੀ ਆ ਇਹ?
ਸੂਆ ਦੂਸਰਾ ਸੂ ਰਹੀ ਹੈ।
ਦੂਜਾ ਸੂਆ ਸੂਰੀ ਆ। ਤੇ
ਫੁੱਲ ਹਾਈਟ ਬਰਾਈਟ ਵਾਲੀਆਂ ਵਹਿੜਾਂ ਨੇ ਜੀ, ਨਾੜਾਂ ਨੂੜਾਂ ਦਿਖਾ ਦਿਓ। ਹਜੇ 15 ਦਿਨਾਂ ਦੀ ਕੱਚੀ ਕੱਚੀ ਆ।
ਸੋ ਆਹ ਦੇਖ, ਇਹਦੇ ਪਰ ਚੰਗਾ ਲੰਘਦੇ ਹੋਣਗੇ ਮਣ ਦਾ ਉੱਤੋਂ ਗਾਹਾਂ ਮੇਰੇ ਹਿਸਾਬ ਨਾਲ, ਹਨਾ?
ਮੰਨ ਕੇ ਚੱਲੋ ਜੀ, ਉਹ ਦੁੱਧ ਤਾਂ ਇਹ ਜਦੋਂ ਤਾਜ਼ੀਆਂ ਨੇ ਉਦੋਂ ਤਾਂ 50 ਦੇ ਇੱਟੇ ਪੇਟੇ ਲੱਗ ਜਾਂਦੀਆਂ ਨੇ ਜੀ ਦੋਨੇ ਵਹਿੜਾਂ।
ਜੀ।
ਤੇ 40 ਪਲੱਸ ਦੀ ਤਾਂ ਇਹ ਐਵਰੇਜ ਢਾਲ ਦਿੰਦੀਆਂ ਜੀ 300 ਦੇ ਕਰੀਬ ਦੇ ਦਿਨਾਂ ਦੇ ਲਗਭਗ ਦੀ।
ਠੀਕ ਹੈ, ਕਹਿਣ ਦਾ ਭਾਵ ਸੂਏ ਦੀ ਪੀਕ ਲੈਵਲ ਦੀ 38, 42, 40 ਕਿਲੋ ਦੀ ਐਵਰੇਜ ਢਾਲਦੀਆਂ।
ਹਾਂ, 50 ਤੇ 40 ਦਿਨਾਂ ਦੀ। ਹਾਂ, 300 ਤੋਂ ਪਲੱਸ ਦਿਨਾਂ ਦੀ ਐਵਰੇਜ ਢਲ ਜਾਂਦੀ ਹੈ ਜੀ 40 40 ਕਿਲੋ ਦੀ
ਬਾਕੀ ਹੁਣ ਜਿਵੇਂ ਖੁੱਲੀਆਂ ਫਿਰਦੀਆਂ, ਜਿੱਥੇ ਜੀ ਕਰਦਾ ਉੱਥੇ ਹੀ ਖਾਂਦੀਆਂ, ਹਨਾ?
ਬਿਲਕੁਲ ਜੀ, ਬਿਲਕੁਲ।
ਤੇ ਨਾੜਾ ਦੇਖੀਏ, ਇੱਕ ਪਾਸੇ ਹੈ ਕਿ ਦੋਨੇ ਪਾਸੇ ਹੀ ਇਹਦੇ?
ਦੋਨੇ ਪਾਸੇ ਇੱਕੋ ਹੀ ਸਾਈਜ਼ ਹੈ ਜੀ ਜਮਾ, ਇੱਕੋ ਹੀ ਸਾਈਜ਼ ਬਹਿਣਾ ਦਾ ਜੀ ਦੋਨਾਂ ਦਾ।
ਸੋ ਆਹ ਦੇਖੋ, ਇਹ ਨਹੀਂ ਗੱਲ ਵੀ ਇੱਕ ਪਾਸੇ। ਜਿਹੜੇ ਵੀਰ ਕਹਿੰਦੇ ਫਾਰਮ ਵਾਲੀ ਬੈੜ ਲੈਣੀ ਆ, ਰਿਕਾਰਡ ਵਾਲੀ, ਰਿਕਾਰਡ ਵਾਲੀ, ਸੋ ਅੱਜ ਪੈਸੇ ਲਾਉਣ ਵਾਲੇ ਬਣਿਓ, ਚੀਜ਼ ਦਿਖਾਉਣ ਕੋਲ ਕਸਰ ਆਪਾਂ ਨੇ ਛੱਡੀ ਤੇ ਵੀਰ ਨੇ ਲਿਆਉਣ ਕਰਨੀ ਹੋਣੀ।
ਆ ਤੁਰਦੀ ਤਰਦੀ ਦਿਖਾ ਦਿਓ ਜੀ।
ਅੱਛਾ ਯਾਰ, ਪਿਛੋਕੜ ਡਾਟਾ ਸਾਰਾ ਮਿਲੂਗਾ।
ਬਿਲਕੁਲ ਜੀ।
ਇਹਦਾ ਦੁੱਧ ਪੀਕ ਪਾਇਆ?
7-7 8-8 ਕੁਇੰਟਲ weight ਹੋ ਜੀ ਵਹਿੜਾਂ ਦੇ ਵਿੱਚ ਜੀ।
ਅੱਛਾ, ਤੇ ਬਾਕੀ 7-8 ਕੁਇੰਟਲ weight ਆ, ਤੇ ਕਹਿੰਦਾ ਵਾ ਚੌਥੀ ਪੰਜਵੀਂ ਜਨਰੇਸ਼ਨ ਦੀਆਂ ਵੱਛੀਆਂ ਆ ਗਈਆਂ।
ਹਾਂ, ਪੰਜਵੀਂ ਪੰਜਵੀਂ ਛੇਵੀਂ ਛੇਵੀਂ ਜਨਰੇਸ਼ਨ ਦੀਆਂ ਨੇ ਜੀ।
ਠੀਕ ਹੈ, ਜਿਹੜਾ ਵੀਰ ਬਰੀਡ ਤਿਆਰ ਕਰਨਾ ਚਾਹੁੰਦਾ ਹੋਵੇ ਤੋਂ, ਤੇ ਕਹਿਣ ਦਾ ਭਾਵ ਆ ਇਹਦੇ ਪੇਮੈਂਟ ਲੱਗੀ ਕਹਾ ਅੱਗੇ ਬਰੀਡ ਦਾ ਜਾਗ ਵੀ ਲਾਉਣਗੇ।
ਬਸ ਦੁੱਧ ਤੇ ਭੰਡਾਰ ਹੀ ਹੈ ਜੀ, ਆਪਾਂ ਇਹ ਕਹਿ ਸਕਦੇ ਹਾਂ ਜੀ।
ਸੀਮਨ ਸੈਕਸਰ ਲੱਗਿਆ ਨਾਰਮਲ?
ਸੈਕਸ਼ਨ ਲੱਗੇ ਜੀ ਦੋਨਾਂ ਦੀ ਜੀ।
ਠੀਕ ਹੈ, ਸਾਰਾ ਕਨਫਰਮ ਕਰਦਾ ਇੱਕ ਗੱਲ।
ਹਾਂ, ਬਾਕੀ ਆਪਾਂ ਕਲੀਅਰ ਕਰ ਵੀ ਲਵਾਂਗੇ ਜੀ, ਕੋਈ ਕੀ ਫਰਕ ਹੋਇਆ ਆਪਾਂ ਦੱਸ ਕੇ ਜ਼ਰੂਰ ਦੱਸਾਂਗੇ ਜੀ।
ਸੋ ਫਾਰਮ ਦੇ ਟੈਗ ਵਗੈਰਾ 88 ਨੰਬਰ ਹਨਾ? ਤੇ ਸਾਰਾ ਡਾਟਾ, ਤੇ ਬਾਕੀ ਜਿਹੜਾ ਨਾੜਾਂ ਦੇਖੋ, ਕੋਈ 50 ਕਿਲੋ ਗੱਲ, ਕੋਈ ਇਹ ਨਹੀਂ ਗੱਲ ਵੀ ਜ਼ਬਾਨ ਦੇ ਜਿਹੜੀ ਵੀ ਚੱਕ ਚੱਕ
ਹਾਂਜੀ, 88 ਨੰਬਰ। ਬਹੁਤ ਬਾਹਲੇ ਭੁਲੇਖੇ ਪਾਉਣਗੀਆਂ ਜੀ ਜਿੱਦੇ ਤਿਆਰੀ ਤੇ ਹੋਈਆਂ ਜੀ।
ਜੀ। ਤੇ ਬਾਕੀ ਮਿਲਕ ਵੇਨ ਵਗੈਰਾ, ਯਾਰ ਜਿੰਨੀਆਂ ਗੱਲਾਂ ਕਰੀ ਚੱਲੇ ਕਹਿੰਦਾ ਬਾਬਾ ਉਹਨੇ ਥੋੜੀਆਂ ਜਿੰਨਾ ਕੋ ਮਰਜੀ
ਉਨੀ ਥੋੜੀਆਂ ਹੀ ਇਹਨਾਂ ਬਾਰੇ, ਨਾ ਤਾਂ ਇਹ ਕੋਈ ਕੱਦ ਚੋਂ ਛੋਟੀਆਂ, ਨਾ ਕੁਝ ਹੋਰ, ਨਾ ਲੈਣਾ ਨਾ ਦੇਣਾ।
ਜੀ। ਸੋ ਫੁੱਲ ਡਿਟੇਲ ਮਿਲੂਗੀ ਤੁਹਾਨੂੰ, ਤੇ ਬਾਕੀ ਜਿੱਦੇ ਤਿਆਰ ਹੋ ਗਈਆਂ ਗੱਲਾਂ ਕਰਨਗੀਆਂ।
ਬਿਲਕੁਲ ਜੀ, ਬਿਲਕੁਲ।
ਅੱਗੇ ਬਾਈ ਜੀ 2 ਨੰਬਰ ਦੇਖ ਰਹੇ ਹਾਂ ਜਿਹੜੀ।
ਇਹ ਵੈੜ ਲਊ ਜੀ 10 ਕੁ ਦਿਨ ਹਜੇ।
ਅੱਛਾ, 10 ਕੁ ਦਿਨ ਇਹਦੇ ਸੂਣ ਚ ਬਾਕੀ ਆ।
ਇਹ ਵੈੜ ਦਾ ਵੀ 45 ਪਲੱਸ ਦਾ ਰਿਕਾਰਡ ਰਿਹਾ ਜੀ।
ਅੱਛਾ, 45 ਕਿਲੋ ਦਾ ਪੀਕ ਲੈਵਲ ਇਹਦਾ ਰਿਹਾ ਹੈਗਾ।
ਬਿਲਕੁਲ ਜੀ, ਬਿਲਕੁਲ ਜੀ।
ਇਹਦੇ 10 ਦਿਨ ਬਾਕੀ ਆ।
ਹਾਂ, ਇਹਦੇ 10 ਕੁ ਦਿਨ ਪਏ ਆ ਜੀ।
ਇਹ
ਲੇਵਾ ਲੂਆ ਫਿਟਿੰਗ ਵਾਲੇ ਲੱਗਿਆ ਜੀ, ਖੁੱਚਾਂ ਤੋਂ ਉੱਪਰ ਲੱਗਿਆ ਲੇਵੇ ਦੋਨਾਂ ਦੀ।
ਕਹਿਣ ਦਾ ਭਾਵ ਜਿਹੜੇ ਬੰਦੇ ਨੇ ਦੋ ਗਾਵਾਂ ਰੱਖਣੀਆਂ, ਤੇ ਕਹਿਣ ਦਾ ਭਾਵ ਉਹਨੂੰ 80 ਕਿਲੋ ਦੀ ਐਵਰੇਜ ਤਾਂ
80 ਕਿਲੋ ਦੀ ਐਵਰੇਜ ਦੇ ਦੇਣੀ ਹੈ ਵੀਰੇ ਦੋਨੇ ਗਾਵਾਂ।
ਉਹ ਜੇ ਸੰਭਾਈ ਵਾਲਾ ਹੋਇਆ ਵੱਧ ਵੀ ਚਲੀ ਜਾਊ।
ਉਹ ਅਗਲੇ ਦੀ ਆ, ਮੌਸਮ ਬਹੁਤ ਚੰਗਾ ਆਉਂਦਾ ਵੀਰੇ।
ਸੋ ਇਹ ਆਪਾਂ 80 ਕਿਲੋ ਘੱਟ ਤੋਂ ਘੱਟ ਕਹਿ ਰਹੇ ਆ।
ਹਾਂਜੀ ਹਾਂ।
ਸੋ ਜਦੋਂ ਇਹਨਾਂ ਦੇ ਮੈਲਾ ਮੂਲਾ ਮਾਰ ਕੇ ਇਹਨਾਂ ਨੇ ਦੁੱਧ ਦਾ ਜ਼ੋਰ ਫੜਨਾ, ਕਹਿਣ ਦਾ ਆਪਾਂ ਇਹਨਾਂ ਨੇ ਖਾਂ ਖੋ ਖੇਡਣਾ ਜਮਾ ਹਨਾ।
ਇਹਨੇ ਹੋਰ ਰੰਗਤ ਫੜਨੀ ਹੈ ਜੀ, ਹੋਰ ਰੰਗਤ ਫੜਨੀ। ਬਿਲਕੁਲ ਜੀ ਬਿਲਕੁਲ।
ਬਾਕੀ ਜਿਹੜਾ ਸੀਮਨ ਵੀ ਨੇ ਰਖਾਇਆ, ਬਹੁਤ ਸੋਹਣੀ ਰੁੱਤ ਦੇਖ ਕੇ ਰਖਾਇਆ ਹਨਾ।
ਬਹੁਤ ਬਹੁਤ ਚੰਗੀ ਰੁੱਤ ਆਉਂਦੀ ਹੈ ਵੀਰੇ, 15 ਦਿਨਾਂ ਨੂੰ ਬਹੁਤ ਸੋਹਣਾ ਮੌਸਮ ਆਜੂ ਹਨਾ।
ਰੇਟ ਵਗੈਰਾ ਇਹਨਾਂ ਦੇ?
ਰੇਟ ਵੀਰੇ ਫੋਨ ਤੇ ਕਰਾਂਗੇ ਤੇ ਹੋਣਗੇ ਵੀ ਜਾਇਜ਼ ਹੀ, ਕੋਈ ਬਾਹਲੇ ਨਹੀਂ ਆਪਾਂ ਮੰਗਣੇ ਹੈਗੇ।
ਜੀ। ਚੀਜ਼ ਦੇ ਹਿਸਾਬ ਨਾਲ ਹੋ
ਹੋਣਗੇ ਪਰ ਵਹਿੜਾਂ ਦੇ ਮੁਤਲਕ ਹੀ, ਉਹ ਪਤਾ ਹੀ ਆ ਜਾਨਵਰ ਦੱਸਦੇ ਆ ਹਨਾ।
ਜੀ। ਸੋ ਰੇਟ ਦਾ ਚੀਜ਼ ਨੇ ਲਵਾਉਣਾ ਹੁੰਦਾ ਹੈਗਾ। ਤੇ ਫਾਰਮ ਵਾਲੀਆਂ ਬੈੜਾਂ ਜੋੜਾ 97796 21161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਇੱਥੋਂ ਆਪਾਂ ਵੀਡੀਓ ਕਵਰ ਕਰਕੇ ਦਿਖਾਤੀ, ਵਿਦ ਰਿਕਾਰਡ ਡਿਟੇਲ, ਕਿਹੜਾ ਸੀਮਨ ਲੱਗਿਆ, ਸਾਰੀ ਤੁਹਾਨੂੰ ਮਿਲੂਗੀ। ਤੇ ਬਾਕੀ ਫਿਰ ਜਿਵੇਂ ਫਾਰਮ ਵਾਲੇ ਵੈਕਸੀਨ ਵਗੈਰਾ ਵੀ ਟ੍ਰੀਟਮੈਂਟ ਇਹਨਾਂ ਦੀ ਸਾਰੀ
ਵੀਰੇ ਟੋਟਲੀ ਇਹਨਾਂ ਦਾ ਸਾਰਾ ਰਿਕਾਰਡ ਮਿਲ ਜੂ ਵੀ ਕਦੋਂ ਵੈਕਸੀਨ ਕਿਹੜੇ ਟਾਈਮ ਹੋਈ ਵੀ ਹੈ, ਕਦੋਂ ਡੀਵਾਰਮਿੰਗ ਇਹਨਾਂ ਦੀ, ਕੋਈ ਐਰਾ ਵਗੈਰਾ ਜਿਹੜਾ ਫਾਰਮ ਦਾ ਪ੍ਰੋਸੈਸ ਹੁੰਦਾ ਸਾਰਾ ਟੋਟਲੀ ਹੋਇਆ ਹੋ ਕੇ ਆਇਆ ਵਾ।
ਜੀ। ਬਾਕੀ ਖੁੱਲੀਆਂ ਫਿਰਦਿਆਂ ਤਾਂ ਆਪਦੀ ਮਸਤੀ ਨਾਲ ਜਾਂਦੀਆਂ ਹਨਾ ਜਮਾਂ
ਹਾਂ ਹਾਂ, ਖੁੱਲੀਆਂ ਛੱਡਣਾ ਤਾਂ ਫਿਰ ਖੁੱਲੀਆਂ ਛੱਡਣੀਆਂ ਸੀ ਵੀਰੇ ਹਨਾ, ਕੋ ਇਹਨਾਂ ਨੇ ਕਿਹੜਾ ਰੱਸੀ ਦੇਖੀ ਹੈ ਜਿਹਦੇ ਦੀਆਂ ਜਨਮੀਆਂ।
ਜੀ। ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।